ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਉਤਾਰ ਚੜ੍ਹਾਅ ਤੋਂ ਲੰਘਦੀ ਪਈ ਹੈ। ਇਹ ਪਾਰਟੀ ਇਸ ਵੇਲੇ ਅਸਥਿਰ ਜਾਪਦੀ ਪਈ ਹੈ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸੁਪਨਾ ਆ, ਉਹ ਡਗਮਗਾਉਂਦਾ ਨਜ਼ਰ ਆ ਰਿਹਾ। ਕਦੀ ਇੱਧਰ ਹਿਚਕੋਲਾ ਖਾਂਦਾ, ਕਦੀ ਉੱਧਰ। ਸਮਝ ਨਹੀਂ ਆ ਰਿਹਾ ਪਾਰਟੀ ਜਾ ਕਿੱਧਰ ਨੂੰ ਰਹੀ ਹੈ। ਜਿਹੜੇ ਲੀਡਰ ਮਨਾ ਕੇ ਲਿਆਂਦੇ ਸੀ ਪਾਰਟੀ ਦੇ ਵਿੱਚ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲਿਆਂਦਾ ਗਿਆ ਸੀ, ਉਹ ਲੀਡਰ ਹੁਣ ਵੱਖਰੇ ਰਾਹ ਲੱਭਦੇ ਨਜ਼ਰ ਆ ਰਹੇ ਨੇ। ਪਰ ਉਹਨਾਂ ਲੀਡਰਾਂ ਦਾ ਕੀ ਜਿਹੜੇ ਲੀਡਰ ਪਾਰਟੀ ਦੇ ਨਾਲ ਵਫਾਦਾਰ ਨੇ, ਜਿਹੜੇ ਲੀਡਰ ਪਾਰਟੀ ਦੇ ਨਾਲ ਹਿੱਕ ਨਾਲ ਹਿੱਕ ਡਾਹ ਕੇ ਖੜੇ ਨੇ? ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਨਾਮ ਬਿਕਰਮ ਸਿੰਘ ਮਜੀਠੀਏ ਦਾ ਵੀ ਹੈ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਨੇ, ਖਾਸੇ ਕਰੀਬੀ ਨੇ। ਪਰ ਹੁਣ ਦੋਹਾਂ ਦੇ ਵਿੱਚ, ਜੀਜਾ ਸਾਲੇ ਦੇ ਵਿੱਚ ਔਕੜ ਆਉਂਦੀ ਨਜ਼ਰ ਆਉਣ ਲੱਗ ਗਈ ਹੈ, ਕਿਤੇ ਰੁੱਖਾਪਨ ਆਉਂਦਾ ਪ੍ਰਤੀਤ ਹੋਣ ਲੱਗ ਗਿਆ, ਲੱਗਦਾ ਰਿਸ਼ਤਿਆਂ ਦੇ ਵਿੱਚ ਕੜਵਾਹਟ ਆਉਣ ਲੱਗ ਗਈ ਹੈ। ਪਰ ਕਾਰਨ ਕੀ ਹੈ? ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਦੋਹਾਂ ਦੇ ਸੁਰ ਰਲਦੇ ਨਹੀਂ ਪਏ, ਪਰ ਕਿਸ ਬਿਹਾਫ ਦੇ ਉੱਤੇ ਦੱਸਿਆ ਜਾ ਰਿਹਾ ਇਹ, ਕਿਸ ਬਿਆਨ ਦੇ ਉੱਤੇ ਦੱਸਿਆ ਜਾ ਰਿਹਾ ਇਹ, ਇਹ ਜਾਣ ਲੈਣਾ ਬਹੁਤ ਜ਼ਰੂਰੀ। ਦਰਅਸਲ ਬਿਕਰਮਜੀਤ ਸਿੰਘ ਮਜੀਠੀਆ ਇੱਕ ਬਿਆਨ ਜਾਰੀ ਕਰਦੇ ਨੇ। ਬਿਕਰਮਜੀਤ ਸਿੰਘ ਮਜੀਠੀਆ ਇੱਕ ਬਿਆਨ ਜਾਰੀ ਕਰਦੇ ਨੇ, ਕਹਿੰਦੇ ਨੇ ਕਿ ਉਹਨਾਂ ਦਾ ਨਿੱਜੀ ਸੋਚਣਾ ਆ, ਉਹਨਾਂ ਦੀ ਨਿੱਜੀ ਵਿਚਾਰਧਾਰਾ ਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਹੈ ਸੀਟ ਆਫਰ ਕਰ ਦੇਣੀ ਚਾਹੀਦੀ ਸੀ, ਇਹ ਕੁਰਸੀ ਪਰਮਿੰਦਰ ਸਿੰਘ ਢੀਂਡਸਾ ਨੂੰ ਮਿਲਣੀ ਚਾਹੀਦੀ ਸੀ। ਪਰਮਿੰਦਰ ਸਿੰਘ ਢੀਂਡਸਾ ਦੇ ਹੱਕ 'ਚ ਖੜ ਜਾਂਦੇ ਨੇ। ਖੈਰ, ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਚੰਗੀ ਯਾਰੀ ਦੱਸੀ ਜਾਂਦੀ ਹੈ ਬਿਕਰਮ ਸਿੰਘ ਮਜੀਠੀਆ ਦੀ। ਪਰ ਉਸ ਤੋਂ ਬਾਅਦ ਇੱਕ ਹੋਰ ਗੱਲ ਕਹਿੰਦੇ ਨੇ ਕਿ ਭਾਵੇਂ ਇਹ ਨਹੀਂ ਹੋਇਆ, ਪਰ ਤਾਂ ਵੀ ਪਾਰਟੀ ਦਾ ਜੋ ਹੁਕਮ ਹੈ ਉਹ ਸਿਰ ਮੱਥੇ। ਹੁਣ ਇੱਥੇ ਲੋਕਾਂ ਦੇ ਵਿੱਚ, ਖਾਸ ਕਰਕੇ ਚਿੰਤਕਾਂ ਦੇ ਵਿੱਚ ਇੱਕ ਗੱਲ ਫੈਲ ਗਈ ਕਿ ਆਖਰ ਬਿਕਰਮਜੀਤ ਸਿੰਘ ਮਜੀਠੀਆ ਨੇ ਇਹ ਗੱਲ ਜਨਤਕ ਤੌਰ ਤੇ ਕਿਉਂ ਕਹਿਤੀ? ਜੇ ਪਾਰਟੀ ਹਾਈ ਕਮਾਂਡ ਦੇ ਨਾਲ ਕੋਈ ਮਨਮੁਟਾਵ ਸੀ, ਜੇ ਆਪਣੇ ਮਿੱਤਰ ਦੀ ਸੀਟ ਦੇ ਵਾਸਤੇ ਹਾਮੀ ਭਰਦੇ ਸੀ ਬਿਕਰਮ ਮਜੀਠੀਆ, ਤਾਂ ਇਹ ਗੱਲ ਸੁਖਬੀਰ ਸਿੰਘ ਬਾਦਲ ਨੂੰ ਆਪ ਨਿੱਜੀ ਤੌਰ ਤੇ ਕਹੀ ਜਾ ਸਕਦੀ ਸੀ, ਬਗੈਰ ਕਿਸੇ ਲੋਕਾਂ ਦੇ ਦਖਲਅੰਦਾਜ਼ੀ ਦੇ, ਬਗੈਰ ਬਗੈਰ ਕਿਸੇ ਪੱਤਰਕਾਰ ਦੀ ਦਖਲਅੰਦਾਜ਼ੀ ਦੇ, ਬਗੈਰ ਕੈਮਰਿਆਂ ਦੇ। ਕਮਰੇ ਅੰਦਰ ਬੈਠ ਕੇ ਇਹ ਗੱਲ ਆਰਾਮ ਨਾਲ ਕੀਤੀ ਜਾ ਸਕਦੀ ਸੀ, ਸਲਾਹ ਦਿੱਤੀ ਜਾ ਸਕਦੀ ਸੀ, ਮਸ਼ਵਰਾ ਕੀਤਾ ਜਾ ਸਕਦਾ ਸੀ। ਪਰ ਲੋਕਾਂ ਦੇ ਸਾਹਮਣੇ ਆ ਕੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਐਵੇਂ ਕਿਉਂ ਬੋਲਣਾ ਪੈ ਗਿਆ? ਕਿਉਂ ਬਿਕਰਮ ਮਜੀਠੀਆ ਲੋਕਾਂ ਦੇ ਸਾਹਮਣੇ ਆ ਕੇ, ਪ੍ਰੈਸ ਦੇ ਸਾਹਮਣੇ ਆ ਕੇ ਇਹ ਗੱਲ ਕਰ ਗਏ ਕਿ ਪਾਰਟੀ ਹਾਈ ਕਮਾਂਡ ਦਾ ਹੁਕਮ ਸਿਰ ਮੱਥੇ ਹੈ, ਪਰ ਸੀਟ ਜਿਹੜੀ ਹੈ ਉਹ ਪਰਮਿੰਦਰ ਸਿੰਘ ਢੀਂਡਸਾ ਨੂੰ ਮਿਲਣੀ ਚਾਹੀਦੀ ਸੀ ਨਿੱਜੀ ਵਿਚਾਰਧਾਰਾ ਦੇ ਮੁਤਲਕ? ਖੈਰ, ਇੱਥੇ ਹੁਣ ਕਿਆਸ ਰਾਈਆਂ ਲੱਗਣ ਲੱਗ ਗਈਆਂ ਕਿ ਜਦੋਂ ਦਾ ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਏ ਨੇ, ਉਸ ਤੋਂ ਬਾਅਦ ਜਿਹੜਾ ਆਪਸੀ ਰਿਸ਼ਤਾ ਉਹਨਾਂ ਦਾ ਆਪਣੇ ਜੀਜਾ ਜੀ ਦੇ ਨਾਲ ਹੈਗਾ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਹੈਗਾ, ਉਹ ਕੋਈ ਜ਼ਿਆਦਾ ਵਧੀਆ ਨਹੀਂ ਪ੍ਰਤੀਤ ਹੋ ਰਿਹਾ। ਇੱਕ ਦੂਸਰੇ ਤੋਂ ਦੂਰ-ਦੂਰ ਨਜ਼ਰ ਆ ਰਹੇ ਨੇ। ਲੋਕ ਕਹਿੰਦੇ ਨੇ, ਚਿੰਤਕ ਕਹਿੰਦੇ ਨੇ ਕਿ ਇੱਕ ਦੂਸਰੇ ਦੇ ਵਿਪਰੀਤ ਹੀ ਨਜ਼ਰ ਆ ਰਹੇ ਨੇ। ਜਿੱਥੇ ਬਿਕਰਮ ਸਿੰਘ ਮਜੀਠੀਆ ਹੁੰਦੇ ਨੇ ਉੱਥੇ ਸੁਖਬੀਰ ਬਾਦਲ ਨਹੀਂ ਹੁੰਦੇ, ਜਿੱਥੇ ਸੁਖਬੀਰ ਬਾਦਲ ਹੁੰਦੇ ਨੇ ਉੱਥੇ ਮਜੀਠੀਆ ਨਹੀਂ ਹੁੰਦੇ। ਚਰਚੇ ਛਿੜੇ ਹੋਏ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਾਲੇ ਕੋਈ ਕੋਲਡ ਵਾਰ ਛਿੜੀ ਹੋਈ ਹੈ, ਕੋਈ ਆਪਸੀ ਇਹੋ ਜਿਹਾ ਵਿਵਾਦ ਛਿੜਿਆ ਹੋਇਆ ਜਿਹਦੇ ਵਿੱਚ ਇੱਕ ਦੂਸਰੇ ਤੋਂ ਵੱਧ ਚੜ੍ਹ ਕੇ ਇੱਕ ਦੂਸਰੇ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਵਾਲ ਇੱਥੇ ਹੀ ਨਹੀਂ ਮੁੱਕੇ। ਜਦੋਂ ਬਿਕਰਮ ਸਿੰਘ ਮਜੀਠੀਆ ਦਾ ਇਹ ਬਿਆਨ ਸਾਹਮਣੇ ਆਇਆ, ਉਸ ਬਿਆਨ ਤੋਂ ਬਾਅਦ ਅਚਾਨਕ ਤਰਥੱਲੀ ਮੱਚ ਗਈ ਕਿ ਕੀ ਬਾਦਲ ਪਰਿਵਾਰ ਦੇ ਵਿੱਚ ਹੀ ਹੁਣ ਪਾਟੋ ਧਾੜ ਛਿੜ ਗਈ ਹੈ। ਪਹਿਲਾਂ ਅਜੇ ਢੀਂਡਸਾ ਪਰਿਵਾਰ ਤੇ ਬਾਦਲ ਪਰਿਵਾਰ ਦੇ ਵਿੱਚ ਤਣਾਅ ਨੂੰ ਦੱਸਿਆ ਜਾ ਰਿਹਾ ਸੀ, ਉਹਨੂੰ ਡਿਫਾਈਨ ਕੀਤਾ ਜਾ ਰਿਹਾ ਸੀ ਕਿ ਕਿਵੇਂ ਢੀਂਡਸਾ ਪਰਿਵਾਰ ਹੁਣ ਕਿਹੜਾ ਅਗਲਾ ਰੂਪ ਅਖਤਿਆਰ ਕਰ ਸਕਦਾ, ਕਿਹੜਾ ਅਗਲਾ ਪਲਾਨ ਅਖਤਿਆਰ ਕਰ ਸਕਦਾ ਔਰ ਬਾਦਲ ਪਰਿਵਾਰ ਨੂੰ ਉਸ ਦੇ ਨਾਲ ਕਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਆ। ਪਰ ਇੱਥੇ ਹੁਣ ਬਾਦਲ ਪਰਿਵਾਰ ਦੇ ਅੰਦਰ, ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਅੰਦਰ ਵਿਵਾਦ ਸ਼ੁਰੂ ਹੋ ਗਏ ਨੇ, ਇਹਦੀਆਂ ਚਰਚਾਵਾਂ ਛਿੜ ਗਈਆਂ ਨੇ। ਖੈਰ, ਇੱਕ ਇਹੋ ਜਿਹੀ ਪਾਰਟੀ ਸਾਡੇ ਸਾਹਮਣੇ ਹੈਗੀ ਐਗਜ਼ਾਮਪਲ, ਜਿਹਦੇ ਅੰਦਰ ਆਪਸੀ ਪਾਟੋ ਧਾੜ ਇੰਨਾ ਜ਼ਿਆਦਾ ਵੱਧ ਗਿਆ ਕਿ ਉਸ ਪਾਰਟੀ ਦੇ ਹਾਲਾਤ ਹੁਣ ਸਾਰਿਆਂ ਦੇ ਸਾਹਮਣੇ ਹੈ। ਹੌਲੀ ਹੌਲੀ ਕਰਕੇ ਕਹਿੰਦੇ ਕਿ ਉਹ ਪਾਰਟੀ ਮੁੱਕ ਜਾਵੇਗੀ, ਪੰਜਾਬ 'ਚੋਂ ਤਾਂ ਘੱਟੋ ਘੱਟ ਮੁੱਕ ਜਾਵੇਗੀ। ਇਹ ਚਰਚਾਵਾਂ ਵੀ ਛਿੜ ਛਿੜਨੀਆਂ ਸ਼ੁਰੂ ਹੋ ਗਈਆਂ ਨੇ, ਇਹ ਚਰਚਾਵਾਂ ਕੀਤੀਆਂ ਜਾਣੀਆਂ ਸ਼ੁਰੂ ਹੋ ਗਈਆਂ ਨੇ। ਮੁਰਾਦ ਨੇ ਕਾਂਗਰਸ ਪਾਰਟੀ ਦੇ ਨਾਲ। ਕਾਂਗਰਸ ਪਾਰਟੀ ਦੇ ਅੰਦਰ ਧੜੇ ਇੰਨੇ ਜ਼ਿਆਦਾ ਬਣਨ ਲੱਗ ਗਏ ਨੇ ਕਿ ਹੁਣ ਗੱਲਾਂ ਇੱਥੋਂ ਤੱਕ ਆ ਗਈਆਂ ਨੇ ਕਿ ਕੀ ਕਾਂਗਰਸ ਪਾਰਟੀ ਦਾ ਕੋਈ ਭਵਿੱਖ ਹੈਗਾ ਵੀ ਹੈ ਪੰਜਾਬ ਦੇ ਵਿੱਚ ਕਿ ਨਹੀਂ। ਉਹੀ ਕਿਤੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਸ਼ੁਰੂ ਨਾ ਹੋ ਜਾਣ, ਕਿਉਂਕਿ ਜੇ ਆਪਣੇ ਹੀ ਘਰ ਦੇ ਵਿੱਚ ਸੰਨ ਲੱਗ ਜਾਵੇ, ਜੇ ਆਪਣੇ ਹੀ ਘਰ ਦੇ ਅੰਦਰ ਵਿਵਾਦ ਖੜੇ ਹੋ ਜਾਣ, ਤਾਂ ਉਸ ਤੋਂ ਬਾਅਦ ਐਡਾ ਵੱਡਾ ਅੰਪਾਇਰ ਜਿਹੜਾ ਖੜਾ ਕੀਤਾ ਹੋਵੇ ਹਰ ਇੱਕ ਬੰਦੇ ਦੇ, ਹਰ ਇੱਕ ਰਿਸ਼ਤੇਦਾਰ ਦੇ ਮੋਢੇ ਦੇ ਉੱਤੇ, ਉਹ ਕਿਤੇ ਨਾ ਕਿਤੇ ਡਗਮਗਾਉਣ ਲੱਗ ਜਾਂਦਾ। ਖੈਰ, ਬਿਕਰਮਜੀਤ ਸਿੰਘ ਮਜੀਠੀਆ ਦੇ ਇਸ ਬਿਆਨ ਤੋਂ ਬਾਅਦ ਚਰਚਾਵਾਂ ਛਿੜ ਗਈਆਂ ਕਿ ਇਹ ਗੱਲਾਂ ਅੰਦਰ ਹੋ ਸਕਦੀਆਂ ਸੀ, ਆਰਾਮ ਦੇ ਨਾਲ ਬੈਠ ਕੇ ਹੋ ਸਕਦੀਆਂ ਸੀ, ਜਨਤਕ ਤੌਰ ਤੇ ਆਉਣ ਦੀ ਕੀ ਲੋੜ ਪੈ ਗਈ, ਇਹਨੂੰ ਪਬਲਿਕ ਡੋਮੇਨ ਦੇ ਵਿੱਚ ਰੱਖਣ ਦੀ ਕੀ ਲੋੜ ਪੈ ਗਈ। ਬਿਕਰਮਜੀਤ ਸਿੰਘ ਮਜੀਠੀਆ ਇਹ ਕੋਟੇਸ਼ਨ ਦੇ ਕੇ ਕਿ ਕੀ ਇਹ ਉਹਨਾਂ ਦੀ ਇੱਕ ਪਰਸਨਲ ਰਾਏ ਹੈ, ਇੱਕ ਨਿੱਜੀ ਵਿਚਾਰਧਾਰਾ ਆ, ਕੀ ਇਹ ਦੱਸਣਾ ਚਾਹੁੰਦੇ ਨੇ ਕਿ ਉਹਨਾਂ ਦੀ ਜਿਹੜੀ ਨਿੱਜੀ ਵਿਚਾਰਧਾਰਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾਂ ਫਿਰ ਬਾਦਲ ਪਰਿਵਾਰ ਦੀ ਆਪਣੀ ਵਿਚਾਰਧਾਰਾ ਦੇ ਨਾਲ ਜਾਂ ਫਿਰ ਕਹਿ ਦਈਏ ਸੁਖਬੀਰ ਬਾਦਲ ਦੀ ਵਿਚਾਰਧਾਰਾ ਦੇ ਨਾਲ ਮੇਲ ਨਹੀਂ ਖਾ ਰਹੀ, ਔਰ ਜੇ ਮੇਲ ਨਹੀਂ ਖਾ ਰਹੀ ਤਾਂ ਕੀ ਇਸ ਦਾ ਕੋਈ ਉਲਟ ਪ੍ਰਭਾਵ ਪਰਿਵਾਰ ਦੇ ਉੱਤੇ, ਅਕਾਲੀ ਦਲ ਦੇ ਉੱਤੇ ਪੈ ਸਕਦਾ ਆ? ਕੀ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਪਰਮਿੰਦਰ ਸਿੰਘ ਢੀਂਡਸਾ ਦਾ ਪੱਖ ਪੂਰਦਿਆਂ ਪੂਰਦਿਆਂ ਪੂਰਾ ਹੀ ਪੱਖ ਤਾਂ ਨਹੀਂ ਪੂਰ ਦੇਣਗੇ, ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਆਉਂਦੇ ਸਮੇਂ ਦੇ ਵਿੱਚ ਕੋਈ ਝਟਕਾ ਲੱਗ ਸਕੇ? ਖੈਰ, ਅਦਲਾ ਬਦਲੀ ਦਾ ਦੌਰ ਹੈ, ਕਿਹਾ ਵੀ ਕੁਝ ਨਹੀਂ ਜਾ ਸਕਦਾ, ਪਰ ਬਿਕਰਮਜੀਤ ਸਿੰਘ ਮਜੀਠੀਆ ਆਪ ਇੱਕ ਵਫਾਦਾਰ ਸਿਪਾਹੀ ਜ਼ਰੂਰ ਨੇ। ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਵੇਂ ਲੱਗੇ ਹੋਏ ਨੇ ਉਵੇਂ ਅਜੇ ਤੱਕ ਮੌਜੂਦ ਨੇ, ਉਸੇ ਤਰ੍ਹਾਂ ਬਰਕਰਾਰ ਨੇ। ਔਰ ਇਹ ਤਾਂ ਅਜੇ ਤੱਕ ਨਹੀਂ ਕਿਹਾ ਜਾ ਸਕਦਾ ਕਿ ਆਉਂਦੇ ਸਮੇਂ ਨੂੰ ਉਹਨਾਂ ਦਾ ਵੀ ਕੋਈ ਇੱਧਰ ਉੱਧਰ ਜਾਣ ਦਾ ਪ੍ਰੋਗਰਾਮ ਹੋਵੇ, ਪਰ ਹਾਂ, ਉਹਨਾਂ ਨੇ ਆਪਣਾ ਵਿਰੋਧ ਭਾਵੇਂ ਹੌਲਾ ਹੀ ਸਹੀ, ਇੱਕ ਵਾਰ ਉਹਨਾਂ ਨੇ ਜਨਤਕ ਤੌਰ ਦੇ ਉੱਤੇ ਰੱਖ ਜ਼ਰੂਰ ਦਿੱਤਾ ਕਿ ਜੋ ਕੁਝ ਕੀਤਾ ਉਹਦੇ ਹੱਕ ਦੇ ਵਿੱਚ ਮੈਂ ਨਹੀਂ ਹਾਂ।
ਖੈਰ, ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਪਾਰਟੀ ਦਾ, ਕਿਉਂਕਿ ਇੱਕ ਪਾਸੇ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਦੋਵੇਂ ਜਾਣੇ ਹੁਣ ਵਿਚਾਰਾਂ 'ਚ ਪਏ ਹੋਏ ਨੇ। ਹੁਣ ਚਰਚਾਵਾਂ ਜਿਹੜੀਆਂ ਨੇ ਉਹ ਅੱਜ ਤੇ ਕੱਲ੍ਹ ਦੇ ਦਿਨ ਦੇ ਵਿੱਚ ਸੁਰਖਰੂ ਹੋ ਕੇ ਰਹਿ ਗਈਆਂ ਨੇ। ਜੋ ਚੀਜ਼ਾਂ ਚੱਲਦੀਆਂ ਪਈਆਂ ਨੇ, ਅੱਜ ਦੀ ਤਰੀਕ ਯਾਨੀ ਕਿ ਅੱਜ ਸ਼ਨੀਵਾਰ ਦਾ ਦਿਨ ਔਰ ਆਉਣ ਵਾਲਾ ਕੱਲ੍ਹ ਜਿਹੜਾ ਐਤਵਾਰ ਦਾ ਦਿਨ ਹੈ, ਇਹਨਾਂ ਦੋਵਾਂ ਦਿਨਾਂ ਦੇ ਵਿੱਚ ਖਾਸ ਕਰਕੇ ਢੀਂਡਸਾ ਪਰਿਵਾਰ ਆਪਣੇ ਸਮਰਥਕਾਂ ਦੇ ਨਾਲ ਗੱਲਬਾਤ ਜ਼ਰੂਰ ਕਰੂਗਾ, ਆਪਣੇ ਸਮਰਥਕਾਂ ਨੂੰ ਪੁੱਛੇਗਾ, ਮਸ਼ਵਰਾ ਲਊਗਾ, ਸਲਾਹਾਂ ਲਊਗਾ ਔਰ ਉਹਨਾਂ ਸਲਾਹਾਂ ਤੋਂ ਬਾਅਦ ਹੀ ਅਗਲਾ ਫੈਸਲਾ ਕੀਤਾ ਜਾ ਸਕਦਾ। ਹੁਣ ਚਰਚਾਵਾਂ ਇਹ ਛਿੜੀਆਂ ਹੋਈਆਂ ਕਿ ਕੀ ਢੀਂਡਸਾ ਪਰਿਵਾਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦੇਵੇਗਾ ਔਰ ਅਲਵਿਦਾ ਕਹਿਣ ਤੋਂ ਬਾਅਦ ਜਾਵੇਗਾ ਕਿੱਧਰ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.